ਰਾਤ ਬਰਾਤੇ ਕੋਈ ਨਾ ਕੋਈ ਢਿੱਲਾ ਹੋ ਹੀ ਜਾਂਦਾ ਵਾ ਤੇ ਤੁਸੀਂ ਕੋਲ ਹੋਵੋਗੇ ਤੇ ਵਧੀਆ ਵਾ।
ਸੰਦੀਪ, ਕੰਮ ਕਿਹੜਾ ਨਹੀਂ ਜਲਦੀ ਬਣ ਜਾਂਦੇ ਆ। ਹਜੇ ਮੈਂ ਗੱਲ ਹੀ ਕੀਤੀ ਹੈ ਨਾ, ਇੰਨੇ ਕਰਮ ਤੇਜ਼ ਨਹੀਂ ਹੈਗੇ ਆਪਣੇ ਵੀ ਜਲਦੀ ਜਲਦੀ ਕੰਮ ਬਣ ਕੇ ਤੇ ਮੈਂ ਜਹਾਜ਼ੇ ਚੜ੍ਹ ਜਾ।
ਤੇ ਜਾਣਾ ਹੀ ਕਿਉਂ ਆ? ਕੀ ਲੋੜ ਆ ਜਾਣ ਦੀ?
ਉਹ ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ। ਜੇ
ਪੈਲੀ ਕਿੰਨੇ ਸਾਂਭਣੀ ਆ?
ਕੋਈ ਗੱਲ ਨਹੀਂ, ਪਹਿਲੇ ਠੇਕੇ ਵੀ ਦਿੱਤੀ ਜਾਂਦੀ ਆ ਜੇ ਗੱਲ ਬਣ ਜੇ ਤੇ। ਬਾਹਰ ਨਾ ਦੀ ਰੀਸ ਨਹੀਂ ਹੈਗੀ ਕਿਤੇ।
ਇੱਕ ਤੇ ਸਕੂਲ ਜਾਂਦੀ ਇੰਨਾ ਇਹਦਾ ਖਰਚਾ, ਕਦੀ ਇਹਨੂੰ ਵਰਦੀਆਂ ਲਿਆ ਕੇ ਦਿਓ, ਕਦੀ ਇਹਨੂੰ ਸੂਟ ਲਿਆ ਕੇ ਦਿਓ, ਖਾਣ ਪੀਣ ਨੂੰ ਵੱਖਰਾ, ਫੀਸਾਂ ਕਿੰਨੀਆਂ ਜਾਂਦੀਆਂ। ਤੇ ਫਿਰ ਵੀ ਰੁਪਿੰਦਰ, ਤੇਰੇ ਸਿਰ 'ਚ ਤੇ ਨਾ ਉਹ ਜੁੱਤੀਆਂ ਹੀ ਵੱਜਣੀਆਂ।